ਬਿਲਾਵਲ ਮਹੱਲਾ ਚੌਥਾ। ਖੱਤਰੀ ਬ੍ਰਾਹਮਣ ਸੂਦ ਵੈਸ, ਕੋ ਜਾਪੈ ਹਰ ਮੰਤਰ ਜਪੈਨੀ। ਗੁਰ ਸਤਿਗੁਰ ਪਾਰ ਬ੍ਰਹਮ ਕਰ ਪੂਜਹੁ, ਨਿਤ ਸੇਵੋ ਦਿਨਸ ਸਭ ਰੈਨੀ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਅੱਠ ਸੌ ਤੇ ਸ਼ੋਭਨਿਕ ਬਿਲਾਵਲ ਰਾਗ ਵਿੱਚ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦਾ ਇਹ ਪਾਵਨ ਸ਼ਬਦ, ਉਹਨਾਂ ਦੇ ਬਖਸ਼ੇ ਹੋਏ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਅੰਮ੍ਰਿਤ ਵੇਲੇ ਦਾ ਅਗੰਮੀ ਹੁਕਮਨਾਮਾ ਮਹਾਰਾਜ ਆਪਾਂ ਨੂੰ ਬਖਸ਼ ਰਹੇ ਹਨ, ਕਰ ਰਹੇ ਹਨ ਕਿ ਭਾਵੇਂ ਕੋਈ ਖੱਤਰੀ ਹੋਵੇ, ਬ੍ਰਾਹਮਣ ਹੋਵੇ, ਸ਼ੂਦਰ ਹੋਵੇ, ਵੈਸ ਹੋਵੇ, ਪਰਮੇਸ਼ਰ ਦਾ ਜੋ ਨਾਮ ਮੰਤਰ ਹੈ ਉਹ ਜਪੋ, ਤੁਹਾਡੇ ਜਪਣ ਯੋਗ ਹੈ। ਆਪਣੇ ਗੁਰੂ ਨੂੰ, ਆਪਣੇ ਸੱਚੇ ਗੁਰੂ ਨੂੰ ਰੱਬ ਕਰਕੇ ਪੂਜੋ, ਦਿਨ ਰਾਤ ਉਹਦੀ ਸੇਵਾ ਕਰਦੇ ਰਹੋ, ਭਾਵ ਉਸ ਦਾ ਹੁਕਮ ਮੰਨਦੇ ਰਹੋ। ਹਰ ਜਨ ਦੇਖੋ ਸਤਿਗੁਰ ਨੈਣੀ, ਜੋ ਇੱਛੋ ਸੋਈ ਫਲ ਪਾਵਹੁ, ਹਰ ਬੋਲੋ ਗੁਰਮਤਿ ਬੈਨੀ। ਰਹਾਉ। ਹੇ ਹਰੀ ਦੇ ਜਨੋ, ਅੱਖਾਂ ਖੋਲ ਕੇ ਕਿਸੇ ਨੂੰ ਸੱਚਾ ਗੁਰੂ ਧਾਰੋ। ਜੇ ਫਿਰ ਜਿਹਨੂੰ ਧਾਰੋਗੇ ਉਹ ਸੱਚਾ ਗੁਰੂ ਹੋਵੇਗਾ ਤੇ ਜੋ ਵੀ ਮੰਗੋਗੇ ਤੁਹਾਡੇ ਮਨ ਦੀਆਂ ਮੁਰਾਦਾਂ ਪੂਰੀਆਂ ਹੋਣਗੀਆਂ, ਤੁਹਾਡੇ ਜੀਵਨ ਨੂੰ ਕਾਮਯਾਬੀ ਦਾ ਫਲ ਲੱਗ ਜਾਊਗਾ ਤੇ ਤੁਸੀਂ ਗੁਰੂ ਦੀ ਮੱਤ ਉੱਤੇ ਤੁਰਨ ਲੱਗ ਪਓਗੇ, ਗੁਰੂ ਦੀ ਬਾਣੀ ਗਾਉਣ ਲੱਗ ਜਾਓਗੇ। ਅਨਕ ਉਪਾਵ ਚਿਤਵੀਐ ਬਹੁ ਤੇਰੇ, ਸਾ ਹੋਵੇ ਜੇ ਬਾਤ ਹੋਵੇ ਨੀ। ਆਪਣਾ ਭਲਾ ਸਭ ਕੋਈ ਬਾਛੈ, ਸੋ ਕਰੇ ਜੇ ਮੇਰੇ ਚਿਤ ਨਾ ਚਿਤੈਨੀ। ਗੁਰੂ ਨੂੰ ਮੰਨਦੇ ਹੋ, ਗੁਰੂ ਦੀ ਨਹੀਂ ਮੰਨਦੇ ਹੋ, ਜਿੰਨੇ ਮਰਜ਼ੀ ਯਤਨ ਕਰ ਲਵੋ, ਗੁਰੂ ਦੀ ਮੰਨਣ ਤੋਂ ਬਗੈਰ ਕਾਮਯਾਬੀ ਨਹੀਂ ਮਿਲਣੀ। ਸੁੱਖ ਹਾਸਲ ਕਰਨ ਵਾਸਤੇ ਤੁਸੀਂ ਬਹੁਤ ਕੁਝ ਕਰ ਰਹੇ ਹੋ, ਤੁਹਾਡਾ ਭਲਾ ਹੋ ਜਾਵੇ, ਤੁਹਾਡੇ ਦੁੱਖ ਰੋਗ ਕਟੇ ਜਾਣ। ਮਹਾਰਾਜ ਕਹਿੰਦੇ ਨਹੀਂ, ਇਸ ਤਰ੍ਹਾਂ ਨਹੀਂ ਹੋਣਾ। ਜੋ ਫਿਰ ਉਹਨੂੰ ਭਾਉਂਦਾ ਹੈ ਉਹ ਚਿੱਤ ਚੇਤੇ ਵਿੱਚ ਵੀ ਨਹੀਂ ਹੋਵੇਗਾ ਤੇ ਉਹ ਫਿਰ ਕਰ ਦੇਵੇਗਾ। ਮਨ ਕੀ ਮਤ ਤਿਆਗੋ ਹਰ ਜਨ, ਏਹਾ ਬਾਤ ਕਠੈਨੀ। ਅਨ ਦਿਨ ਹਰ ਹਰ ਨਾਮ ਧਿਆਵਹੁ, ਗੁਰ ਸਤਿਗੁਰ ਕੀ ਮਤ ਲੈਣੀ। ਆਪਣੇ ਮਨ ਦੀ ਗੱਲ, ਆਪਣੇ ਮਨ ਦੀ ਮਤ ਛੱਡ ਦੇਵੋ।
ਗੁਰੂ ਦੇ ਹੁਕਮ ਅਨੁਸਾਰ ਤੁਰੋ, ਉਸ ਦੇ ਵਿਧੀ ਵਿਧਾਨ ਦੀ ਪਾਲਣਾ ਕਰੋ। ਗੁਰੂ ਦੀ ਮੱਤ ਨੂੰ ਧਾਰਨ ਕਰਨੀ ਹੈ ਬੜੀ ਔਖੀ। ਹਰ ਰੋਜ਼ ਪਰਮੇਸ਼ਰ ਦਾ ਨਾਮ ਧਿਆਵੋ, ਸੱਚੇ ਗੁਰੂ ਦੀ ਮੱਤ ਲੈ ਲਓ, ਗੁਰੂ ਦੇ ਦੱਸੇ ਹੋਏ ਰਾਹ ਤੇ ਤੁਰ ਪਵੋ। ਮਤ ਸੁਮਤ ਤੇਰੇ ਵਸ ਸੁਆਮੀ, ਹਮ ਜੰਤ ਤੂੰ ਪੁਰਖ ਜੰਤੈਨੀ। ਜਨ ਨਾਨਕ ਕੇ ਪ੍ਰਭ ਕਰਤੇ ਸੁਆਮੀ, ਜੋ ਭਾਵੈ ਤਿਵੈ ਬੁਲੈਨੀ। ਆਪਣੇ ਕੀਤੇ ਕਰਮਾਂ ਅਨੁਸਾਰ ਪਰਮੇਸ਼ਰ ਆਪਾਂ ਨੂੰ ਸੁਮੱਤ ਬਖਸ਼ਦਾ ਹੈ। ਮਾੜੇ ਕੰਮਾਂ ਦਾ ਨਤੀਜਾ ਉਹਨੂੰ ਪਰਮੇਸ਼ਰ ਉਜੜ ਰਾਹ ਪਾ ਦਿੰਦਾ ਹੈ। ਆਪਾਂ ਤੇ ਉਸ ਦੇ ਵਾਜੇ ਹਾਂ, ਜਿਸ ਤਰ੍ਹਾਂ ਵੀ ਉਹ ਵਜਾਉਂਦਾ ਹੈ ਉਸੇ ਤਰ੍ਹਾਂ ਹੀ ਵੱਜਦੇ ਹਾਂ। ਧੰਨ ਗੁਰੂ ਨਾਨਕ ਦੇਵ ਜੀ ਦੇ ਜਨ ਬਣ ਜਾਓ, ਫਿਰ ਪਰਮੇਸ਼ਰ ਤੁਹਾਡੇ ਮੂੰਹ ਦੇ ਵਿੱਚੋਂ ਚੰਗੇ ਬੋਲ ਬੁਲਾਵੇਗਾ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ। ਆਓ ਗੁਰਮੰਤਰ ਦਾ ਜਾਪ ਕਰੀਏ, ਗੁਰੂ ਖੁਸ਼ ਹੋ ਜਾਵੇ, ਉਹਦੇ ਦੱਸੇ ਰਾਹ ਤੇ ਤੁਰ ਪਈਏ, ਉਜੜੀ ਖੇਤੀ ਹਰੀ ਭਰੀ ਹੋ ਜਾਵੇ। ਵਾਹਿਗੁਰੂ। ਵਾਹਿਗੁਰੂ।